ਕੀ ਕਰ ਚੱਲ ਰਿਹਾ ਅੱਜ ਸੌਮੀ ਕਲਦਾਲ ਦੇ ਬਲੇ ਇੱਕ ਬਹੁਤ ਵੱਡੇ ਸਾਡੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਾਡੇ ਬੀਬਾ ਹਰਸਿਮਰਤ कौर ਬਾਦਲ ਦਿਸ਼ਾ ਨਦੇਸ਼ਾਂ ਦੇ ਅਕਬਾਲ ਸਿੰਘ ਸਾਡੇ ਬਬਲੀ ਢੱਲੋਂ ਜੀ ਹਲਕਾ ਇੰਚਾਰਜ ਅੱਜ ਅਸੀਂ ਇੱਕ ਕਿਸ਼ਤੀਆਂ ਦਾ ਭਰ ਕੇ ਟਰਾਲਾ ਕੁਝ ਪਾਣੀ ਦੀਆਂ ਬੋਤਲਾਂ ਅਸੀਂ ਮਜੀਠਾ ਹਲਕੇ ਰਮਦਾਸ ਪਿੰਡਾਂ ਤੋਂ ਉੱਥੇ ਭੇਜਣ ਲੱਗੇ ਸਾਡੇ ਪ੍ਰਧਾਨ ਸਾਹਿਬ ਜਿਸ ਦਿਨ ਤੋਂ ਵੀ ਇਹ ਇਤਰਾਸ ਦੀ ਹੋਈ ਹੈ ਉਹ ਵੱਖਵਾ ਹਲਕਿਆਂ ਦੇ ਵਿੱਚ ਜਾ ਕੇ ਜੇ ਜਿਹੜੀ ਚੀਜ਼ ਦੀ ਵੀ ਰਿਕੁਆਇਰਮੈਂਟ ਹੁੰਦੀ ਹੈ ਉਹ ਸਾਨੂੰ ਦੱਸਦੇ ਤੇ ਅਸੀਂ ਉਹੀ ਸਾਰੇ ਪੰਜਾਬ ਦੇ ਜਿੰਨੇ ਵੀ ਕਾਲੀ ਵਰਕਰ ਹੈ ਉਹ ਸਾਰੇ ਉਸੇ ਤਰ੍ਹਾਂ ਸਮਾਨ ਭੇਜੀ ਜਾਂਦੇ ਆ ਹੁਣ ਕੀ ਲੋਕਾਂ ਤਾਈਂ ਪਹੁੰਚ ਕਰਨੀ ਬੜੀ ਮੁਸ਼ਕਲ ਹੋਈ ਪਈ ਹੈ ਪਾਣੀ ਬਹੁਤ ਜ਼ਿਆਦਾ ਆ ਗਿਆ ਕਿਸ਼ਤੀਆਂ ਦੇ ਨਾਲ ਲੋਕਾਂ ਨੂੰ ਬਾਹਰ ਕੱਢਿਆ ਜਾਊਗਾ ਤੇ ਉਹਨਾਂ ਦੀ ਜੋ ਵੀ ਰਿਕੁਆਇਰਮੈਂਟ ਹੋਵੇ ਜੋ ਅਗਲਾ ਹੁਕਮ ਹੋਊਗਾ ਅਸੀਂ ਉਸ ਦੇ ਵਿੱਚ ਸਰਕਾਰ ਤਾਂ ਕੀ ਫਰਕ ਪਈਏ ਸਰਕਾਰ ਦਾ ਤਾਂ ਜੀ ਵੇਖੋ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਆਪਣੇ ਤਾਮਲ ਲਾਡੂ ਦੇ ਵਿੱਚ ਜਾ ਕੇ ਉਹਨਾਂ ਦਾ ਹੋ ਗਿਆ ਆਪਦਾ ਘਰ ਮੱਚੀ ਜਾਂਦਾ ਉਹ ਤਾਮਨ ਲਾਡੂ ਚ ਤੁਰੇ ਫਿਰਦੇ ਇਹ ਦਿਨ ਤੋਂ ਤਾਮਨ ਲਾਡੂ ਤੋਂ ਅੱਗੇ ਤੇ ਅੱਗੇ ਕਹਿੰਦੇ ਜੀ ਆਹ ਹੈਲੀਕਾਪਟਰ ਦਿੱਤਾ ਸੀ ਮੈਨੂੰ ਤਾਂ ਤੁਸੀਂ ਰੱਖ ਲਓ ਤੇ ਫੇਰ ਜਾ ਕੇ ਆਪਦੇ ਮਹਿਲਾਂ 'ਚ ਬਹਿ ਗਏ ਹੈਲੀਕਾਪਟਰ ਨੇ ਕੀ ਲੋਕਾਂ ਨੂੰ ਚੱਟਣਾ ਲੋਕਾਂ ਨੂੰ ਤੇ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਆ ਅੱਜ ਲੋਕਾਂ ਦੇ ਪਸ਼ੂ ਮਰੀ ਜਾਂਦੇ ਆ ਪਾਣੀ ਦੇ ਨਾਲ ਕਿਸੇ ਨੂੰ ਖਾਣਾ ਨਹੀਂ ਮਿਲ ਰਿਹਾ ਕਿਸੇ ਨੂੰ ਬੱਚੇ ਬਹੁਤ ਜ਼ਿਆਦਾ ਉਹ ਤੰਗ ਹੈ ਉਸ ਦੀ ਤਾਂ ਕੋਈ ਕੋਈ ਛਾਰ ਨਹੀਂ ਲੈ ਰਿਹਾਗਾ ਤੇ ਆਪਦਾ ਉਹੀ ਚੁਟਕਿਆਂ ਤੇ ਸਰਕਾਰ ਚਲਾ ਰਹੇਗਾ ਇਹ ਨਹੀਂ ਪਤਾ ਸਰਕਾਰ ਚਲਾ ਕੌਣ ਰਿਹਾਗਾ ਦਿੱਲੀ ਵਾਲੇ ਚਲਾ ਰਹੇਗੇ ਉਹ ਚਲਾ ਰਹੇ ਜੀ ਕਿਵੇਂ ਚੱਲੇਗਾ ਅੱਜ ਜੀ ਕਿ ਸ਼ੋਮਨੀ ਅਕਾਲੀ ਦਲ ਦੇ ਬੰਦੇ ਬਾੜ ਫੀਸ ਦੇ ਦੇ ਅੱਜ ਬਾਈ ਜੀ ਸ਼ੋਮਨੀ ਅਕਾਲੀ ਦਲ ਵੱਲੋਂ ਇਹ ਕਿਸ਼ਤੀਆਂ ਦੀ ਤੇ ਲੰਗਰ ਦੀ ਤੇ ਆਪਣੇ ਦੀ ਪਾਣੀ ਦੀ ਸੇਵਾ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਜੀ ਦੇ ਨਿਰਦੇਸ਼ਾਂ ਅਨੁਸਾਰ ਢਿਲੋ ਸਾਹਮਣੇ ਇਹ ਕੀਤੀ ਹੈ ਜੀ ਤੇ ਬਾਕੀ ਸਭ ਨੂੰ ਪਤਾ ਦੇਖੋ ਪੰਜਾਬੀ ਦਾ ਸੇਵਾ ਲਈ ਵੈਸੀ ਮੰਨੇ ਪਰਵੰਨੇ ਆ ਹਨਾ ਵੱਡੇ ਦੇ ਵਿੱਚ ਕਿਤੇ ਵੀ ਆਫਤਾ ਆ ਜਾਵੇ ਤੇ ਆਪਣੀਆਂ ਸਸਤਾਵਾਂ ਤਾਂ ਦੁਨੀਆ ਭਰ ਚ ਪਹੁੰਚ ਜਾਂਦੀਆਂ ਤੇ ਇਹ ਤਾਂ ਸਾਡੇ ਪੰਜਾਬੀ ਭਰਾਵਾਂ ਤੇ ਮੁਸੀਬਤ ਆਈ ਹੈ ਕਿ ਅਸੀਂ ਇਹ ਪਿੱਛੇ ਕਿੰਨੇ ਹਟ ਸਕਦੇ ਆ ਪਹਿਲਾਂ ਵੀ ਜਿਸ ਤਰ੍ਹਾਂ ਸ਼ਰਮਨੀ ਕਾਲੀਦਲ ਨੇ ਦੇਖੋ ਡੀਜ਼ਲ ਦੀ ਹਨਾ ਗੱਡਿਆ ਪਾਣੀ ਕੱਢਣ ਲਈ ਪੰਪਾਂ ਦੀ ਸੇਵਾ ਕੀਤੀ ਹੈ ਤੇ ਪਰ ਸਾਡੇ ਜੋ ਮੁੱਖ ਮੰਤਰੀ ਸਾਹਿਬ ਹੈ ਉਹ ਆਪਣੀ ਨਵੀਂ ਮੈਡਮ ਨਾਲ ਕਿੱਥੇ ਇडली ਡੋਸਾ ਖਾਂਦੇ ਫਿਰਦੇ ਆ ਇਹ ਬਹੁਤ ਸ਼ਰਮ ਦੀ ਗੱਲ ਹੈਗੀ ਵੀ ਸਾਡਾ ਪੰਜਾਬ ਤਾਂ ਡੁੱਬ ਰਿਹਾ ਜਿਨ੍ਹਾਂ ਨੇ ਬੁੱਟਾ ਪਾ ਕੇ ਇਹਨਾਂ ਨੂੰ ਬਣਾਇਆ ਤੇ ਅਸੀਂ ਅੱਜ ਉਹ ਝੂਟੇ ਤੇ ਪਹੁੰਚ ਹੇਲੀਕਾਪਟਰਾਂ ਚ ਆਪਦੀ ਮੈਡਮ ਨੂੰ ਬਿਜ਼ੀ ਹੋਏ ਬੈਠੇ ਆ ਤੇ ਵੋਟਾਂ ਦੇ ਸਿਰਫ ਵੋਟਾਂ ਦੇ ਨਹੀਂ ਆਪਾਂ ਲੋਕਾਂ ਦੇ ਬਚਾਉਣੇ ਆ ਜਦੋਂ ਲੋਕਾਂ ਦੀ ਮੁਸੀਬਤ ਆਉਂਦੀ ਆ ਉਦੋਂ ਆਪਾਂ ਉਹਨਾਂ ਨੂੰ ਭੁੱਲ ਜਾਂਦੇ ਆ ਤੇ ਮੁਰਗੀਆਂ ਦੇ ਜਿਹੜੇ ਕਹਿੰਦੇ ਸੀਗੇ ਦੇਮਾ ਕੇ ਮੁਆਵਜ਼ੇ ਤੇ ਉਹਦਾ ਕੀ ਮਿਲਲੇ ਸੀ ਮੈਂ ਕਹਿੰਦਾ ਵੀ ਸਿਰਫ ਭਰਾਵਾਂ ਨੂੰ ਸਾਡਿਆਂ ਨੂੰ ਤੁਸੀਂ ਪਾਣੀ ਦੇ ਵਿੱਚੋਂ ਕੱਢ ਲਓ ਇੰਨਾ ਹੀ ਬਹੁਤ ਹੈ ਤੋਂ ਅਸੀਂ ਸ਼੍ਰੋਮਣੀ ਕਾਲੀਕਾਲ ਵੱਲੋਂ ਵੀ ਸਭ ਦਾ ਧੰਨਵਾਦ ਵੀ ਕਰਦੇ ਆ ਪ੍ਰਧਾਨ ਜੀ ਦਾ ਜੋ ਸਾਡੇ ਭਰਾਵਾਂ ਲਈ ਆ ਕੇ ਉਹ ਦਿਨ ਰਾਤ ਇੱਕ ਕਰਕੇ ਸੇਵਾ ਕਰ ਰਹੇ ਧੰਨਵਾਦ ਇਹ ਸਰਟਨ ਰੂਪ ਕੀ ਕਰਤੋਂ ਅੱਜ ਜੀ ਅੱਜ ਫੋਮੀ ਕਾਲੇ ਤਾਲੂਕ ਲੋਕਾ ਹੜਪੀ ਪਰ ਇੱਕ ਬਟਾ ਪਰ ਲੱਗੀ ਪਈ ਰਹੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਸ੍ਰੀ ਮੀਤ ਸਿੰਘ ਬਾਦਲ ਜੀ ਔਰ ਮੈਂਬਰ ਪਾਰਲੀਮੈਂਟ ਸਾਡੇ ਵਿਭਾ ਹਰਦੇਵ ਮਰਤਕ ਔਰ ਬਾਦਲ ਜੀ ਆਣੇ ਸਾਨੂੰ ਨਿਰਦੇਸ਼ ਦਿੱਤੇ ਵੀ ਜਿੱਥੇ ਜਿੱਥੇ ਕੋਈ ਇਲਾਕਿਆਂ ਦੇ ਵਿੱਚ ਹੜ ਆਇਆ ਔਰ ਲੋੜ ਮੁਤਾਬਕ ਉਹਨਾਂ ਦੀ ਲੋਕਾਂ ਦੀ ਸੇਵਾ ਕਰੋ ਅੱਜ ਸਾਡੇ ਪ੍ਰਧਾਨ ਜੀ ਆ ਦਾ ਸਾਨੂੰ ਨਿਰਦੇਸ਼ ਆਏ ਸੀਗੇ ਵੀ ਉੱਥੇ ਅੰਬਰ ਸਾਹਿਬ ਦੇ ਨਾਲ ਰਮਦਾਸ ਏਰੀਆ ਦੇ ਵਿੱਚ ਕਿਸ਼ਤੀਆਂ ਦੀ ਲੋੜ ਆ ਉੱਥੇ ਕਿਸ਼ਤੀਆਂ ਅੱਜ ਅਸੀਂ ਕਟਾਲਾ ਭੜ ਕੇ ਇਥੋਂ ਜੋ ਉਸ ਦੇ ਨਾਲ ਅਸੀਂ ਪਾਣੀ ਦੀਆਂ ਬੋਤਲਾਂ ਦੀਆਂ ਬੇਟੀਆਂ ਭਰ ਕੇ ਭੇਜ ਰਹੇ ਹਾਂ ਤਾਂ ਜੋ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ ਕਿਉਂਕਿ ਉਹ ਸੀਰਿਆਂ ਦੇ ਵਿੱਚ ਲੋਕਾਂ ਤੱਕ ਪਹੁੰਚ ਕਰਨ ਵਾਸਤੇ ਲੋਕਾਂ ਨੂੰ ਕੱਢਣ ਵਾਸਤੇ ਸਾਧਨ ਦੀ ਬੜੀ ਕਮੀ ਸੀ ਤੇ ਪ੍ਰਧਾਨ ਜੀ ਨੇ ਸਾਨੂੰ ਅੱਜ ਹੁਕਮ ਦਿੱਤੇ ਸੀ ਨਿਰਦੇਸ਼ ਦਿੱਤੇ ਸੀ ਵੀ ਉਹਨਾਂ ਵਾਸਤੇ ਤੁਸੀਂ ਕਿਸ਼ਤੀਆਂ ਦਾ ਇੱਥੋਂ ਇੰਤਜ਼ਾਮ ਕਰਕੇ ਭੇਜੋ ਅੱਜ ਅਸੀਂ ਉਹਨਾਂ ਦੇ ਕਹੇ ਦੇ ਉੱਤੇ ਇੱਥੋਂ ਕਿਸ਼ਤੀਆਂ ਦੇ ਇਕਟਾਲਾ ਭਰ ਕੇ ਭੇਜ ਰਹੇ ਹਾਂ ਜਿਹੜੇ ਜੇ ਗੱਲ ਕਰੀਏ ਪੰਜਾਬੀ ਦੀ ਗੱਲ ਕਰੀਏ ਤਾਂ ਪੰਜਾਬੀ ਹਮੇਸ਼ਾ ਮਾਨਵਤਾ ਦੀ ਸੇਵਾ ਵਾਸਤੇ ਲੋਕਾਂ ਦੀ ਸੇਵਾ ਵਾਸਤੇ ਹਮੇਸ਼ਾ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤਾਂ ਉੱਥੇ ਲੋਕ ਪਹੁੰਚ ਕੇ ਸਾਡੇ ਪੰਜਾਬੀ ਉਹਨਾਂ ਦੀ ਮਦਦ ਕਰਦੇ ਆ ਅੱਜ ਸਾਡੇ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਹੋਏ ਆ ਸਾਨੂੰ ਅੱਜ ਸਹਾਰੇ ਦੀ ਲੋੜ ਸੀ ਤੇ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੁਸੀਂ ਦੇਖਿਆ ਹੋਣਾ ਕਿਵੇਂ ਡਾਇਰੈਕਟਰਾਂ ਦੇ ਚੜ੍ਹ ਕੇ ਤੁਰ ਕੇ ਨਹੀਂ ਪੈਂਦੇ ਮੀਆਂ ਦੇ ਵਿੱਚ ਲੋਕਾਂ ਦੀ ਸਹਾਵ ਲੈ ਰਹੇ ਆ ਪਿਛਲੇ ਆ 1 ਤੋਂ 10 ਦਿਨਾਂ ਤੋਂ 9 ਦਿਨਾਂ ਤੋਂ ਉਹ ਇਸ ਕੰਮ ਦੇ ਉੱਤੇ ਲੱਗੇ ਹੋਏ ਹੈਗੇ ਉਹ ਏਰੀਆ ਇਹ ਜਣ ਜਿੱਥੇ ਨਹੀਂ ਪਹੁੰਚਿਆ ਔਰ ਹਰੇਕ ਤਾਂ ਦੇ ਉੱਤੇ ਸਾਡੇ ਵਰਕਰਾਂ ਨੂੰ ਵੀ ਉਹ ਇਹੀ ਬੇਨਤੀ ਕਰਦੇ ਆ ਵੀ ਤੁਸੀਂ ਲੋਕਾਂ ਦੀ ਸੇਵਾ ਕਰੋ ਕਿਉਂ ਉਹਨੇ ਕਾਲੀਦਾਸ ਹਮੇਸ਼ਾ ਲੋਕਾਂ ਦੀ ਸੇਵਾ ਵਾਸਤੇ ਰਿਹਾ ਚਾਹੇ ਸਰਕਾਰ ਦੇ ਵਿੱਚ ਹੋਈਏ ਤਾਂ ਅਸੀਂ ਆਪੋ ਜੀ ਦੇ ਵਿੱਚ ਹੋਈਏ ਅੱਜ ਦੇ ਪੰਜਾਬ ਦੇ ਵਿੱਚ ਆਵਾਜ਼ੀ ਪਾਰਟੀ ਦੀ ਸਰਕਾਰ ਆ ਉਹ ਆਉਂਦੀ ਜ਼ਿੰਮੇਵਾਰੀ ਤੋਂ ਆਉਂਦੀ ਡਿਊਟੀ ਤੋਂ ਭੱਜ ਚੁੱਕਿਆ ਮੈਂ ਸਮਝਦਾ ਵੀ ਹਾਲਾਤ ਉਹਨਾਂ ਦੇ ਕਾਬੂ ਦੇ ਵਿੱਚ ਨਹੀਂ ਆ ਰਹੇ ਪੰਜਾਬ ਦੇ ਉਹਨਾਂ ਨੂੰ ਰਿਜ਼ਾਈਨ ਦੇਣਾ ਚਾਹੀਦਾ ਜਿਹੜੀ ਗੱਲ ਉਹ ਗੱਲ ਕਰਦੇ ਸੀ ਵੀ ਮੁਰਗੀ ਮਰੀ ਤਾਂ ਵੀ ਅਸੀਂ ਮੌਜਾ ਦੇਵਾਂਗੇ ਅਸਲ ਦਾ ਗਰਦੌਰੀ ਬਾਅਦ ਦੇ ਵਿੱਚ ਹੋਊਗੀ ਤਾਂ ਅਸੀਂ ਮੌਜਾ ਪਹਿਲਾਂ ਦੇਵਾਂਗੇ ਅੱਜ ਤਾਂ ਹਫ਼ਤਾ 10-10 ਦਿਨ ਹੋ ਗਏ ਫਸਲਾਂ ਮਰੀਆਂ ਨੂੰ ਤੇ ਲੋਕਾਂ ਨੂੰ ਤੁਸੀਂ ਸਹੂਲਤ ਦੇ ਵਾਸਤੇ ਪੈਸਾ ਦਿਓ ਉਹਨਾਂ ਨੂੰ ਲੋ ਜੀ ਭਾਜੀ ਨਾਮ ਤੇ ਅੱਜ ਕੀ ਪ੍ਰੋਗਰਾਮ ਰੱਖਿਆ ਗਿਆ ਅੱਜ ਭਾਈ ਜੀ ਮੈਂ ਇਕਵਾਲ ਸਿੰਘ ਢੱਲੋਂ ਮੈਂ ਤੋਂ ਸੇਵਾਦਾਰ ਬਰਿੰਡਾ ਸ਼ਹਿਰੀ ਤੋਂ ਹਲਕਾ ਬਰਿੰਡਾ ਸ਼ਹਿਰੀ ਤੋਂ ਅੱਜ ਸਾਨੂੰ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਸਰਦਾਰ ਅਸ਼ੋਕ ਸਿੰਘ ਬਾਦਲ ਜੀ ਨੇ ਨਿਰਦੇਸ਼ ਦਿੱਤੇ ਸੀ ਵੀ ਉੱਥੇ ਜਿਹੜੇ ਜਿਹੜੇ ਏਰੀਆ ਦੇ ਵਿੱਚ ਕੋਈ ਹਰ੍ਹਾਂ ਦੀ ਸਮੱਸਿਆ ਆਈ ਹੈ ਤੁਸੀਂ ਉੱਥੇ ਉਹਨਾਂ ਦੀ ਮਦਦ ਕਰਨੀ ਹੈ ਅੱਜ ਸਾਨੂੰ ਉਹਨਾਂ ਦੇ ਨਿਰਦੇਸ਼ ਮੁਤਾਬਕ ਅਰੰਦਾਸ ਏਰੀਆ ਦੇ ਵਿੱਚ ਅੰਮ੍ਰਿਤਸਰ ਦੇ ਨਾਲ ਲੱਗਦਾ ਪਿੰਡ ਹੈ ਉੱਥੇ ਪਾਣੀ ਦੀ ਬਹੁਤ ਵੱਡੀ ਜਿਹੜੀ ਹੈਗੀ ਜਿਆਦਾ ਹੋ ਗਿਆ ਪਾਣੀ ਉੱਥੋਂ ਲੋਕਾਂ ਤੱਕ ਰਾਸ਼ਨ ਪਹੁੰਚਣ ਵਾਸਤੇ ਕਾਨਬੀਨ ਨਾਲੇ ਚੀਜ਼ਾਂ ਪਹੁੰਚਾਉਣ ਵਾਸਤੇ ਔਰ ਲੋਕਾਂ ਨੂੰ ਪਾਣੀ ਦੇ ਵਿੱਚੋਂ ਕੱਢਣ ਵਾਸਤੇ ਕਿਸ਼ਤੀਆਂ ਦੀ ਲੋੜ ਸੀ ਮੇਜਲੇ ਦਾ ਅੱਜ ਅਸੀਂ ਇੱਕ ਟਰਾਲਾ ਭਰ ਕੇ ਇੱਥੋਂ ਕਿਸ਼ਤੀਆਂ ਦਾ ਉੱਥੇ ਭੇਜ ਰਹੇ ਹਾਂ ਤੇ ਉਹਦੇ ਨਾਲ ਪਾਣੀ ਜਿਹੜਾ ਪੀਣ ਵਾਲੇ ਪਾਣੀ ਦੇ ਬੇਟੀਆਂ ਸੀ ਭੇਜ ਰਹੇ ਹਾਂ ਤੁਸੀਂ ਦੇਖ ਰਹੇ ਹੋ ਪਿਛਲੇ ਕਈ ਦਿਨਾਂ ਤੋਂ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਹਾੜੇ ਪ੍ਰਭਾਵ ਦੇ ਏਰੀਆ ਦੇ ਵਿੱਚ ਜਿੱਥੇ ਹੜ੍ਹ ਦੀ ਮਾਰ ਆਈ ਹੈ ਉੱਥੇ ਟਰੈਕਟਰ ਦੇ ਚਾਹੇ ਤੁਰਕੇ ਚਾਹੇ ਪੈਦ ਬੱਟੇ-ਬੱਟ ਹੋ ਕੇ ਲੋਕਾਂ ਦੀ ਸਾਲਾਂ ਲੈ ਰਹੇ ਹੈਗੇ ਜਿਵੇਂ ਕਿ ਤੁਸੀਂ ਦੇਖਿਆ ਹੋਣਾਗਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਇਕੱਲਾ ਪਹਿਲਾਂ ਕਹਿੰਦੇ ਹੁੰਦੇ ਸੀ ਮੁਰਗੀਆਂ ਮਰੀਆਂ ਤੋਂ ਬੱਕਰੀਆਂ ਮਰੀਆਂ ਤੋਂ ਤੁਹਾਨੂੰ ਮੌਜਾ ਦਿੱਤਾ ਜਾਊਗਾ ਗੁਰਦੌਰੀਆਂ ਬਾਹ ਦੇ ਵਿੱਚ ਹੋਣਗੀਆਂ ਫਸਲਾਂ ਦਾ ਮੌਜਾ ਪਹਿਲਾਂ ਦਿੱਤਾ ਜਾਊਗਾ ਅੱਜ 10 ਦਿਨ ਹੋ ਗਏ ਮੁੱਖ ਮੰਤਰੀ ਕਰਨਾਟਕਾ ਦੇ ਵਿੱਚ ਸੈਰ ਕਰ ਰਿਹਾ ਇੱਕ ਤੁਸੀਂ ਦੇਖਿਆ ਹੋਣਾਗਾ ਇਹਨਾਂ ਨੇ ਇੱਕ ਮਹੀਨੇ ਦੀ ਸੈਲਰੀ ਦਿੱਤੀ ਹੈ ਇੱਕ ਮਹੀਨੇ ਦੀ ਸੈਲਰੀ ਨਾਲ ਨੁਕਸਾਨ ਪੂਰਾ ਹੋ ਜਾਊਗਾ ਕਹਿਣ ਦੀਆਂ ਗੱਲਾਂ ਤੇ ਕਰਾਉਣ ਦੀਆਂ ਗੱਲਾਂ ਬਿਲਕੁਲ ਬਕਵਾਕ ਹੈ ਇਹਨਾਂ ਦਾ ਜਿਹੜਾ ਚਿਹਰਾ ਸੀ ਉਹ ਬਿਲਕੁਲ ਹਰ ਦਿਨ ਨੰਗਾ ਹੁੰਦਾ ਚਿਹਰਾ ਇੱਕ ਦਿਨੇ ਹੁੰਦਾ ਕਿਸੇ ਵੀ ਖੇਤਰ ਦੇ ਵਿੱਚ ਲੈ ਕੇ ਤੁਸੀਂ ਜਿਹੜੀ ਗੱਲ ਇਹ ਕਹਿੰਦੇ ਹੁੰਦੇ ਸੀ ਉਸ ਤੋਂ ਬਿਲਕੁਲ ਉਲਟ ਜਾ ਕੇ ਬੀਏ ਵੀ ਕਲਚਰ ਦੀ ਗੱਲ ਕਰੀਏ ਅੱਜ ਮੈਂ ਬੇਨਤੀ ਕਰਦਾ ਹਾਂ ਸਰਕਾਰ ਦੇ ਵਿੱਚ ਸਰਕਾਰ ਨੂੰ ਉਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ ਜਿਵੇਂ ਸਾਡੇ ਪ੍ਰਧਾਨ ਸਭਾਪਤੀ ਸੁਖਵੀਰ ਸਿੰਘ ਬਾਦਲ ਜੀ ਵੱਟੇ ਵੱਟ ਹੋ ਕੇ ਲੋਕਾਂ ਦੀ ਸਾਰ ਲੈ ਰਹੇ ਆ ਹਰ ਇੱਕ ਇਲਾਕਿਆਂ ਦਾ ਦੌਰਾ ਵੀ ਕਰ ਰਹੇ ਆ ਉਹਨਾਂ ਦੀ ਮਦਦ ਵੀ ਕਰ ਰਹੇ ਆ ਆ ਸਾਨੂੰ ਵੀ ਪ੍ਰਧਾਨ ਜੀ ਦਾ ਹੀ ਹੁਕਮ ਹੈ ਤੁਸੀਂ ਆਪ ਦੇ ਜਿੱਥੇ ਜਿੱਥੇ ਫਾਜ਼ਲ ਕਹੇਗਾ ਉੱਤੇ ਵੀ ਤੁਸੀਂ ਸੇਵਾ ਕਰੋ ਮਦਦ ਕਰੋ ਔਰ ਸ਼ਰੂਨੀ ਕਾਲੀਦੌਲ ਦਿੱਤਾ ਇਹ ਬਿਲਕੁਲ ਸੱਚ ਹੈ ਜਿਹੜੀ ਜਨਮ ਹੋਇਆ ਸ਼ਰੂਨੀ ਕਾਲੀਦੌਲ ਨਾਲ ਸੰਘਰਸ਼ ਹੋਇਆਗਾ ਔਰ ਸਾਨੂੰ ਇਹੀ ਹਮੇਸ਼ਾ ਇਹੀ ਰਹਿੰਦਾ ਕਿ ਕਿ ਪੰਜਾਬੀ ਜਿਹੜੇ ਹੈਗੇ ਆ ਦੁਨੀਆ ਦੇ ਵਿੱਚ ਕਿਤੇ ਵਿਆਪਤ ਆਵੇ ਉਹ ਪਹਿਲ ਦੇ ਆਧਾਰ ਦੇ ਉੱਤੇ ਆ ਲੋਕਾਂ ਦੀ ਸੇਵਾ ਕਰਦੇ ਆ ਮਾਨਵਤਾ ਦੀ ਸੇਵਾ ਕਰਦੇ ਆ ਅੱਜ ਜੇ ਪੰਜਾਬ ਦੇ ਵਿੱਚੇ ਹਾਲਾਤ ਬਣਿਆ ਤਾਂ ਅਸੀਂ ਸਭ ਤੋਂ ਮੂਰੇ ਹੋ ਕੇ ਸਾਡੇ ਪ੍ਰਧਾਨ ਜੀ ਜਵੀਰ ਸਿੰਘ ਬਾਦਲ ਜੀ ਸਭ ਤੋਂ ਮੂਰੇ ਹੋ ਕੇ ਲੋਕਾਂ ਦੀ ਸੇਵਾ ਕਰਦੇ ਆ ਪਤਾ ਜੀ ਗੱਲ ਕੀਤੀ ਜਾਵੇ ਸੱਤ ਜ਼ਿਲ੍ਹੇ ਜਿਹੜੇ ਕੀ ਅਲਰਟ ਕਰ ਦਿੱਤੇ ਗਏ ਨੇ ਪਾਣੀ ਕਾਫੀ ਆ ਗਿਆਗਾ ਤੋਂ ਦੀ ਸੇਵਾ ਚ ਲੋਕ ਬਹੁਤ ਵਧੀਆਗੀ ਪਰ ਜਿਹੜੇ ਬਟੰਡੇ ਦੇ ਡਰੇਨ ਹੈਗੇ ਇਥੇ ਡਰੇਨ ਕਾਫੀ ਪਾਕਿਸਤਾਨ ਨਾਲ ਜੁੜਦੇ ਨੇਗੇ ਚਾਹੇ ਉਹ ਚੰਦਪਾਣਾਲਾ ਹੋਵੇ ਚਾਹੇ ਤੇ ਡਾਂਸਿੰਗ ਵਾਲਾ ਹੋਵੇ ਇਹ ਡਰੇਨ ਦੇ ਹਾਲਾਤ ਬਹੁਤ ਮਾੜੇ ਨੇਗੇ ਜੇ ਮੰਨ ਲਓ ਪਾਣੀ ਦੀ ਨਿਕਾਸੀ ਇਸੀ ਤੋਂ ਜਾਣੀ ਚਾਹੀਦੀਗੀ ਪਰ ਡਰੇਨ ਦੇ ਹਾਲਾਤ ਅੱਜ ਮੈਂ ਗਿਆ ਸੀ ਉੱਥੇ ਹਾਲਾਤ ਬਹੁਤ ਮਾੜੇ ਨੇ ਕੀ ਪ੍ਰਸ਼ਾਸਨ ਨੂੰ ਇਸ ਵੱਲੇ ਧਿਆਨ ਨਹੀਂ ਦੇਣਾ ਚਾਹੀਦਾਗਾ ਜਦੋਂ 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 ਛਰੂਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ ਸਾਡੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹੁੰਦੇ ਸੀ ਉਹ ਜਦੋਂ ਧੀਰੀ ਬੀਜੀ ਜਾਂਦੀ ਸੀ ਤਾਂ ਉਹਦੇ ਚੱਕਣ ਦੇ ਇੰਤਜ਼ਾਮ ਉਸੇ ਦਿਨ ਤੋਂ ਸ਼ੁਰੂ ਕਰ ਦਿੰਦੇ ਸੀ ਜਦੋਂ ਪਤਾ ਹੁੰਦਾ ਸੀ ਵੀ ਮੀਂਹ ਪੈਣੇ ਆ 2 ਮਹੀਨੇ ਪਹਿਲਾਂ ਅਫਸਰਾਂ ਦੀ ਮੀਟਿੰਗ ਬੁਲਾ ਕੇ ਦਸਿਆਂ ਨਾਲੇ ਪੱਕੇ ਕਰਨ ਦੇ ਜਿੱਥੇ ਕਿਤੇ ਮਿੱਟੀ ਵਣ ਦੀ ਲੋੜ ਹੁੰਦੀ ਸੀ ਉੱਥੇ ਮਿੱਟੀ ਜਿੱਥੇ ਕਿਤੇ ਜਿਹੜੇ ਡ ਉਹਨਾਂ ਨੂੰ ਸਫਾਈ ਕਰਨ ਦੀ ਪਹਿਲਾ ਟੈਂਡਰ ਦੇ ਦਿੰਦੇ ਸੀ ਔਰ ਸਫਾਈ ਹੋ ਜਾਂਦੀ ਸੀ ਕੋਈ ਦਿੱਕਤ ਨਹੀਂ ਆਉਂਦੀ ਸੀ ਬਠਿੰਡੇ ਦੇ ਵਿੱਚ ਜੇ ਗੱਲ ਕਰੀ ਹੁਣ ਭਖਤਾ ਹੋ ਗਿਆ ਇੱਥੋਂ ਹੋ ਗਿਆ ਜے ਦਾਨ ਸਿੰਘ ਵਾਲਾ ਹੋ ਗਿਆ ਇੱਥੇ ਤੁਸੀਂ ਦੇਖ ਰਹੇ ਹੋ ਵੀ ਕਿੰਨੇ ਹਾਲਾਤ ਮਾੜੇ ਹੋ ਗਿਆ ਠੀਕ ਹੈ ਮਤਲਬ ਕਿ ਸਰਕਾਰ ਇਸ ਗੱਲ ਦੀ ਬਹੁਤ ਵੱਡੀ ਅਣਗਹਿਲੀ ਕੀਤੀ ਹੈ ਸਰਕਾਰ ਤਾਂ ਹੈ ਨਹੀਂ ਪੰਜਾਬ ਦੇ ਵਿੱਚ ਅਣਗਹਿਲੀ ਤਾਂ ਤਾਂ ਹੋਊਗੀ ਜੇ ਸਰਕਾਰ ਹੋਵੇ ਪਤਾ ਹੀ ਨਹੀਂ ਕੌਣ ਚਲਾਈ ਜਾਂਦਾ ਹੈ ਕੋਈ ਕਿਸੇ ਦਾ ਉਏ ਮਾ ਲੋਸ਼ਾਂ ਦੀ ਗੱਲ ਕਰ ਲੋ ਤੁਸੀਂ ਲਾਈਨ ਆਰਡਰ ਦੀ ਗੱਲ ਕਰ ਲੋ ਤੁਸੀਂ ਆ ਹੁਣ ਕੁਦਰਤੀ ਆਫਤ ਆ ਗਈ ਸਰਕਾਰ ਨੂੰ ਮੂਹਰੇ ਖੜਨਾ ਚਾਹੀਦਾ ਅਸੀਂ ਕੁਝ ਵੀ ਨਹੀਂ ਕਰਦੀ ਖਰਾਬਾ ਤੁਸੀਂ ਜਲਦੀ ਜਲਦੀ ਲੋਕਾਂ ਨੂੰ ਪੈਸੇ ਦਿਓ ਜਿਹੜਾ ਕੋਈ ਰਸਮਾਨ ਪਚਾ ਉਹਨਾਂ ਨੂੰ ਖਾਣ ਪੀਣ ਵਾਲਾ ਸਾਡੇ ਪ੍ਰਧਾਨ ਜੀ ਉਸ ਦਿਨ ਤੋਂ ਲੱਗੇ ਹੋਇਆ ਦੇਖੋ ਕਾਲੀਦਾਬ ਦੇ ਵਿੱਚ ਆਹਦੇ ਨਿੱਜੀ ਦੌਰ ਦੇ ਉੱਤੇ ਆਪਦੇ ਕੋਲੋਂ ਖਰਚ ਕਰਕੇ ਆਪਦੇ ਕੋਲੋਂ ਤੁਸੀਂ ਦੇਖਿਆ ਉਹਨੇ ਡੀਜ਼ਲ ਦਿੱਤਾ ਉਹਨਾਂ ਨੇ ਤੁਸੀਂ ਦੱਸੋ ਕੌਣ ਕਰ ਸਕਦਾ ਹੈ ਕੰਮ ਕਿਉਂਕਿ ਕਾਲੀਦਾਬ ਦੀ ਗੁਰਤੀ ਲੋਕ ਕਹਿੰਦੇ ਕਿ ਹੈਲੀਕਾਪਟਰ ਨਹੀਂ ਚਾਹੀਦਾ ਸਾਨੂੰ ਸਾਨੂੰ ਚਾਹੀਦੀ ਹੈ ਖਾਣ ਪੀਣ ਦੀ ਸਹੂਲਤ ਚਾਹੀਦੀ ਹੈਗੀ ਰਹਿਣ ਸਾਡੇ ਪਸ਼ੂਆਂ ਲਈ ਜਿਹੜੀ ਕੀ ਖਾਣ ਪੀਣ ਦੀ ਸੁਵਿਧਾ ਚਾਹੀਦੀ ਹੈ ਦਵਾਈਆਂ ਦੀ ਸੁਵਿਧਾ ਚਾਹੀਦੀ ਹੈ ਭਗਵਾਨਤਮਾਨ ਵਾਸਤੇ ਜਹਾਜ਼ ਹੀ ਬਹੁਤ ਵੱਡੀ ਗੱਲ ਹੈ ਉਹ ਪਹਿਲੇ ਵੀ ਗੱਲਾਂ ਕਰਦਾ ਹੁੰਦਾ ਸੀ ਅੱਜ ਵੀ ਲੋਕਾਂ ਨੂੰ ਵੀ ਪਹਿਲਾਂ ਤਾਂ ਆਪ ਕਹਿੰਦੇ ਮੈਂ ਜਹਾਜ਼ ਦੇਣੀ ਚਾਹਦਾ ਮੈਂ ਤਾਂ ਵੀ ਆਈਪੀ ਕਲਚਰ ਖਤਮ ਕਰੂੰਗਾ ਅੱਜ ਲੋਕਾਂ ਨੂੰ ਵੀ ਉਹ ਦੇਗਾ ਵੀ ਤੁਹਾਨੂੰ ਅਸੀਂ ਜਹਾਜ਼ ਦੇਤਾ ਇਹਦੇ ਵਾਸਤੇ ਬੰਦੇ ਨੇ ਕਿੱਡੀ ਕਬੱਡੀ ਗੱਲਾਂ ਲੋਕਾਂ ਨੂੰ ਬਿਲਕੁਲ ਜਿਹੜੀਆਂ ਦਵਾਈਆਂ ਦੀ ਲੋੜ ਆ ਉਸੇ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਲੋੜ ਆ ਲੋਕਾਂ ਨੂੰ ਪੜਾਂ ਦੇ ਵਿੱਚੋਂ ਬਾਹਰ ਕੱਢਣ ਦੀ ਲੋੜ ਹੈ ਜਿੱਥੇ ਕਿਤੇ ਪ੍ਰੋਬਲਮ ਆ ਰਹੀ ਵੀ ਤੁਸੀਂ ਦੇਖੋ ਕਿੰਨਾ ਖਰਾਬਾ ਹੋ ਗਿਆ ਜਾਨਵਰਾਂ ਦਾ ਕਿੰਨਾ ਨੁਕਸਾਨ ਹੋ ਗਿਆ ਮੱਝਾਂ ਗਾਈਆਂ ਦਾ ਕਿੰਨਾ ਨੁਕਸਾਨ ਹੋ ਗਿਆ ਸਰਕਾਰ ਦਾ ਧਿਆਨ ਹੀ ਨਹੀਂ ਕੋਈ ਇਸ ਵਾਸਤੇ ਤਾਂ ਹੋਰ ਹੀ ਪਾਸੇ ਕਲਚਰ ਦੇ ਵਿੱਚ ਤੁਰੇ ਫਿਰਦੇ ਬਾਹਰਲੇ ਸਥੇਤਾਂ 'ਚ ਤੁਰੇ ਫਿਰਦੇ ਆ ਕੋਈ ਇਹਨਾਂ ਦੇ ਜਿਹੜੇ ਜ਼ਿੰਮੇਵਾਰੀ ਬੰਦੀ ਸੀ ਉਹ ਬਿਲਕੁਲ ਇਹਨਾਂ ਨੇ ਨਿਭਾਈ ਨਹੀਂ ਔਰ ਜਿੰਮੇ ਆਪੋਜੀਸ਼ਨ ਦੇ ਵਿੱਚ ਜੇ ਗੱਲ ਕਰੀਏ ਸਾਨੂੰ ਤਾਂ ਅਕਾਲੀ ਦਰ ਨੂੰ ਗੁਰਤੀ ਇਸ ਗੱਲ ਦੀ ਬਣੀ ਹੈ ਪੰਜਾਬੀ ਦਾ ਇਸ ਗੱਲ ਕਰਕੇ ਜਾਣੇ ਜਾਂਦੇ ਆ ਵੀ ਲੋਕਾਂ ਦੀ ਸੇਵਾ ਕਰਨੀ ਜਿੱਥੇ ਕਿਤੇ ਕੋਈ ਅਧਿਆਪਕ ਹੋਦੀ ਹੈ ਅੱਜ ਸਾਡੇ ਪੰਜਾਬ ਦੇ ਵਿੱਚ ਹੋਈ ਇਹਦਾ ਆਪਾਂ ਨੂੰ ਉਸ ਤੋਂ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਉਹਨਾਂ ਦੀ ਮਰਜ਼ੀ ਕਾਫੀ ਹੈ ਠੀਕ ਹੈ ਜੀ ਨਾਮ ਤੇ ਅੱਜ ਦੇ ਪ੍ਰੋਗਰਾਮ ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਰੈਜੀਓ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਕਰਮਯੋਗ ਸਿੰਘ ਮਾਨ ਯੂਥ ਅਕਾਲੀ ਦਲ ਬਠਿੰਡਾ ਜੀ ਤੇ ਬਾਈ ਬਬਲੀ ਸਿੰਘ ਜੀ ਢੱਲੋਂ ਸਾਹਿਬ ਦੀ ਅਗਵਾਈ ਹੇਠ ਅਸੀਂ ਇੱਥੇ ਪਹੁੰਚੇ ਆਂ ਕਿ ਬਠਿੰਡਿਆਂ ਅਸੀਂ ਕਿਸਾਨੀਆਂ ਭੇਜੀਏ ਖੜਨ ਤੋਂ ਪ੍ਰਭਾਵ ਵਾਲੇ ਜਿਹੜੇ ਏਰੀਆ ਨੇ ਕਿਉਂਕਿ ਉੱਥੇ ਹੋਰ ਤਾਂ ਕੁਝ ਚੱਲ ਨਹੀਂ ਸਕਦਾਗਾ ਤੇ ਤਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਇਹੀ ਮੈਸੇਜ ਲਾਉਣਿਆ ਸਾਰੇ ਪੰਜਾਬੀਆਂ ਨੂੰ ਕਿ ਇਹ ਤੁਹਾਡੀ ਆਪਣੀ ਪਾਰਟੀ ਹੈ ਤੇ ਪਹਿਲਾਂ ਵੀ ਹਮੇਸ਼ਾ ਤੁਹਾਡੇ ਲਈ ਖੜੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਖੜੀ ਰਹੂਗੀ ਤੇ ਅੱਜ ਵੀ ਖੜੀ ਹੈ ਕਿਉਂਕਿ ਜਿਹੜੇ ਸਾਡੇ ਪੰਜਾਬ ਦੇ ਮੌਜੂਦਾ ਸੀਐਮ ਸਾਹਿਬ ਨੇ ਉਹ ਤਾਂ ਆਪਣੀਆਂ ਉੱਥੇ ਛੁੱਟੀਆਂ ਮਨਾਉਣ ਦੇ ਵਿੱਚ ਬਿਜ਼ੀ ਨੇ ਤੂੰ ਤਾਂ ਉਹਨਾਂ ਕੋਲੇ ਆਪਣੇ ਹੈਲੀਕਾਪਟਰ ਨੇ ਪ੍ਰਾਈਵੇਟ ਜੈਟ ਨੇ ਪਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਿੱਛੇ ਮੇਰੇ ਘਰ 'ਚ ਅੱਗ ਲੱਗੀ ਹੋਈ ਹੈ ਤੇ ਉਹ ਵਾਪਸ ਨਹੀਂ ਆ ਸਕਦੇ ਸੀ ਉਹ ਹਜੇ ਵੀ ਉੱਥੇ ਹੀ ਫਿਰ ਰਹੇ ਨੇ ਕੋਈ ਉਹਨਾਂ ਦਾ ਸਿਸਟਮ ਨਹੀਂ ਤੇ ਪੰਜਾਬ ਨੂੰ ਉਹਨਾਂ ਨੇ ਆਪਣੇ ਹਾਲ ਦੇ ਛੱਡਿਆ ਹੋਇਆ ਔਰ ਇਸ ਦੌਰਾਨ ਸਾਡੇ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅੱਗੇ ਆਏ ਨੇ ਜਿਨ੍ਹਾਂ ਨੇ ਮਦਦ ਕੀਤੀ ਹੈ ਔਰ ਸਾਰੀ ਪਾਰਟੀ ਨੂੰ ਵੀ ਉਹਨਾਂ ਨੇ ਕਿਹਾ ਕਿ ਆਪਣੇ ਲੈਵਲ ਦੇ ਸਾਰੇ ਜਾਣੇ ਮਦਦ ਜਾਂ ਜੋ ਰਸਦ ਜਾਂ ਜੋ ਵੀ ਉੱਥੇ ਹੈਲਪ ਦੀ ਲੋੜ ਆ ਉਹ ਭੇਜੋ ਸੋ ਅਸੀਂ ਉਹ ਸਾਰਾ ਕੁਝ ਇੱਥੋਂ ਭੇਜ ਰਹੇ ਹਾਂ ਔਰ ਇੱਕ ਸਭ ਤੋਂ ਵੱਡੀ ਗੱਲ ਮੌਜੂਦਾ ਸਰਕਾਰ ਦੀ ਮੈਂ ਤੁਹਾਡੇ ਸਾਰਿਆਂ ਨਾਲ ਹੋਰ ਕਰਨੀ ਚਾਹਣਾ ਜਿਹੜਾ ਹਜੇ ਤੱਕ ਜਿਹੜਾ ਸਕੈਮ ਆ ਅੱਗੇ ਨਹੀਂ ਆਇਆ ਕਿ ਜਿਵੇਂ ਅਸੀਂ ਇੱਥੋਂ ਸੇਵਾ ਭੇਜ ਰਹੇ ਹਾਂ ਅਸੀਂ ਸਾਰੇ ਦੋਸਤਾਂ ਨੇ ਵੀ ਰਲ ਕੇ ਭੇਜੀ ਹੈ ਤਾਂ ਤਰਨਤਾਰਨ ਕੋਲੇ ਕੀ ਕਰ ਰਹੇ ਨੇ ਨਾ ਪੁਲਿਸ ਵਾਲੇ ਸੇਵਾ ਨੂੰ ਰੋਕ ਰਹੇ ਨੇ ਜਿੰਨੀ ਵੀ ਰਸਤੇ ਭੇਜੀ ਜਾ ਰਹੀ ਹੈ ਔਰ ਉਹਨੂੰ ਉੱਥੋਂ ਫੋਰਸ ਕੀਤਾ ਜਾਂਦਾ ਕਿ ਤੁਸੀਂ ਜਿਹੜੇ ਸਰਕਾਰ ਦੇ ਬਣੇ ਹੋਏ ਗਡਾਉ ਨੇ ਮੁਥੇ ਤੇ ਉੱਥੇ ਲੈ ਕੇ ਜਾਓ ਜਦੋਂ ਉਹਨਾਂ ਨੂੰ ਉੱਥੇ ਸੇਵਾ ਨੂੰ ਅਸੀਂ ਲੈ ਕੇ ਜਾਂਦੇ ਆਂ ਤੇ ਉੱਥੇ ਉਹ ਕੀ ਕਰਦੇ ਨੇ ਕਿ ਉੱਥੇ ਉਹਨਾਂ ਦੇ ਆਪਣੇ ਬੈਗ ਰੱਖੇ ਹੋਏ ਨੇ ਉਹਨਾਂ ਦੇ ਵਿੱਚ ਉਹ ਜਿਹੜੇ ਸੀਐਮ ਸਾਹਿਬ ਦੀ ਫੋਟੋ ਛਪੀ ਹੋਈ ਵਾਲੇ ਆ ਉਹ ਬੈਗਾਂ ਦੇ ਵਿੱਚ ਸਾਰੀ ਰਸਦ ਨੂੰ ਪਾਉਂਦੇ ਆ ਔਰ ਉਹ ਹੈਲੀਕਾਪਟਰ ਤੋਂ ਉੱਥੋਂ ਸਿੱਟੀ ਜਾਂਦੇ ਆ ਲੋਕਾਂ ਨੂੰ ਲੱਗਦਾ ਵੀ ਪੰਜਾਬ ਸਰਕਾਰ ਵੱਲੋਂ ਸਾਨੂੰ ਕੁਝ ਸਿਸਟਮ ਆ ਗਿਆ ਕੋਈ ਖਾਨ ਲਈ ਹੈਲਪ ਆ ਗਈ ਪਰ ਜਨੋਂ ਕਿ ਉਹ ਸਭ ਆਮ ਲੋਕਾਂ ਦੀ ਕੀਤੀ ਹੋਈ ਮਦਦ ਹੈ ਪੰਜਾਬ ਸਰਕਾਰ ਜਿਹਦੇ ਲਈ ਮਸ਼ਹੂਰ ਆ ਸ਼ੁਰੂ ਤੋਂ ਠੱਪਾ ਲਾਉਣ ਵਾਸਤੇ ਸਿਰਫ ਤੇ ਸਿਰਫ ਇੰਨੇ ਔਖੀ ਘੜੀ ਦੇ ਵਿੱਚ ਇੰਨੇ ਸੀਰੀਅਸ ਘੜੀ ਦੇ ਵਿੱਚ ਵੀ ਉਹ ਸਿਰਫ ਠੱਪਾ ਲਾਉਣ ਦੇ ਵਿੱਚ ਆਪਣਾ ਮਸ਼ਰੂਫ ਹੈ ਤੇ ਕਰ ਕੁਝ ਨਹੀਂ ਰਹੀ ਕਿਉਂਕਿ ਜਦੋਂ ਇਹ ਆਪਾਂ ਨੂੰ ਪਤਾ ਹੈ ਕਿ ਇਸ ਟਾਈਮ ਦੇ ਵਿੱਚ ਹਰ ਸਾਲ ਪਾਣੀ ਉੱਪਰੋਂ ਆਉਂਦਾ ਹੀ ਆਉਂਦਾ ਤਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜਿੰਨੀਆਂ ਵੀ ਇੱਥੇ ਨਾਲੇ ਨੇ ਜਾਂ ਡਰੇਨਾ ਨੇ ਜਾਂ ਕਿੱਥੋਂ ਵੀ ਪਾਣੀ ਜਿੱਥੋਂ ਜਿੱਥੋਂ ਲੰਘਦਾ ਉਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਸਾਫ਼ ਕੀਤਾ ਜਾਂਦਾ ਔਰ ਜਿੰਨੇ ਵੀ ਕੋਈ ਬੰਨ ਸੀਗੇ ਜਿੰਨੇ ਕੋਈ ਬੰਨ ਕਮਜ਼ੋਰ ਸੀਗੇ ਉਹਨਾਂ ਨੂੰ ਤਾਂ ਰਿਪੇਅਰ ਕਰਨੀਆਂ ਜਿਹੜੇ ਆਲਰੇਡੀ ਹੈਗੇ ਉਹਨਾਂ ਨੂੰ ਵੀ ਇੱਕ ਵਾਰ ਦੁਬਾਰਾ ਤੋਂ ਸਾਰਾ ਨਿਰੀਖਣ ਕੀਤਾ ਜਾਂਦਾ ਜਿਹਦੇ ਵਿੱਚ ਇਹ ਬੁਰੀ ਤਰ੍ਹਾਂ ਫੇਲ ਹੋਏ ਨੇ ਜਿੰਦਾ ਆਪਾਂ ਦੇਖਦੇ ਹਾਂ ਕਿ ਨੈੱਟ ਦੇ ਉੱਤੇ ਕਿਵੇਂ ਆਪਣੇ ਪੰਜਾਬੀ ਭਰਾ ਕਿਸਾਨ ਭਰਾ ਖੁਦ ਆਪ ਉੱਥੇ ਇੰਨੀਆਂ ਮੁਸੀਬਤਾਂ ਝੱਲਦੇ ਹੋਏ ਆਪ ਬੰਨ ਮਾਰ ਰਹੇ ਨੇ ਆਪਦੇ ਖੇਤਾਂ ਦੀਆਂ ਫਸਲਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜੋ ਕਿ ਸਾਰਾ ਕੰਮ ਪੰਜਾਬ ਸਰਕਾਰ ਦਾ ਸੀਗਾ ਔਰ ਇਹ ਸਰਕਾਰ ਸ਼ੁਰੂ ਤੋਂ ਹੀ ਟੱਪਿਆ ਨਹੀਂ ਸਰਕਾਰ ਔਰ ਫੇਲ ਸਰਕਾਰ ਲੋਕਾਂ ਨੂੰ ਇਹਦਾ ਇਸ ਘੜੀ ਦੇ ਵਿੱਚ ਤਾਂ ਐਟਲੀਸਟ ਪਤਾ ਲੱਗ ਗਿਆ ਜੇ ਪਹਿਲਾਂ ਨਹੀਂ ਲੱਗਿਆ